ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਅੰਬ ਦਾ ਅਚਾਰ, ਜੋ ਕਿ ਬਹੁਤ ਹੀ ਵਧੀਆ ਰੈਸਪੀ ਹੈ। ਕਈ ਵਾਰ ਘਰ ਵਿੱਚ ਕੋਈ ਸਬਜ਼ੀ ਨਹੀਂ ਬਣੀ ਹੁੰਦੀ ਤੇ ਅਸੀਂ ਇਹਦੇ ਨਾਲ ਆਰਾਮ ਨਾਲ ਰੋਟੀ ਖਾ ਸਕਦੇ ਹਾਂ। ਇਹਦੀ ਵਿਧੀ ਦੱਸਾਂਗੇ। ਵੈਸੇ ਤਾਂ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ, ਪਰ ਜਸਟ ਐਜ਼ ਏ ਅਸੀਂ ਵਲੌਗ ਬਣਾਉਣ ਲਈ ਤੁਹਾਨੂੰ ਦੱਸ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਅੰਬ ਲਏ ਨੇ, ਹਰੇ ਕਰੜੇ ਅੰਬ ਲਏ ਨੇ, ਪੋਲੇ ਨਹੀਂ ਹੋਣੇ ਚਾਹੀਦੇ। ਸੋ ਲੈ ਕੇ ਅੰਬ ਤੇ ਉਸ ਤੋਂ ਬਾਅਦ ਅਸੀਂ ਇੱਦਾਂ ਆਹ ਫਾੜੀਆਂ ਦੀ ਸ਼ੇਪ ਦੇ ਵਿੱਚ ਅਸੀਂ ਕੱਟ ਲਿਆ। ਵੱਡੀਆਂ ਫਾੜੀਆਂ ਨੇ, ਕਈ ਆਪਾਂ ਛੋਟੀਆਂ ਵੀ ਕੱਟ ਸਕਦੇ ਹਾਂ ਕਿਉਂਕਿ ਬੱਚਿਆਂ ਨੂੰ ਟਿਫਨ ਵਗੈਰਾ 'ਚ ਪਾ ਕੇ ਦੇਣੀਆਂ ਹੁੰਦੀਆਂ ਹਨ। ਆਹ ਟੋਕੇ ਦੀ ਮਦਦ ਨਾਲ ਦੇਖੋ ਤੁਸੀਂ, ਮੈਂ ਤੁਹਾਨੂੰ ਕੱਟਣ ਦੀ ਵਿਧੀ ਦੱਸਾਂਗਾ। ਇਸ ਤਰ੍ਹਾਂ ਕਰਕੇ ਇਹਨੂੰ ਅੰਬ ਨੂੰ ਰੱਖ ਕੇ ਇਸ ਤਰ੍ਹਾਂ ਆਪਾਂ ਹਾਫ 'ਚ ਕੱਟ ਲੈਣਾ ਹੈ। ਹਾਫ ਤੋਂ ਬਾਅਦ ਇਹਨੂੰ ਟੇਢਾ ਕਰਕੇ ਫਿਰ ਇਹਨੂੰ ਦੋ ਫਾੜੀਆਂ 'ਚ ਕੱਟ ਲੈਣਾ। ਆਹ ਦੇਖੋ, ਆਹ ਦੋ ਫਾੜੀਆਂ ਕੱਟੀਆਂ ਗਈਆਂ। ਇਸ ਤੋਂ ਬਾਅਦ ਆਹ ਦੇਖੋ, ਆਹ ਫਿਰ ਇੱਦਾਂ ਆਪਾਂ ਇਸ ਸ਼ੇਪ ਨਾਲ ਕੱਟ ਲੈਣਾ। ਆਹ ਦੇਖੋ, ਇੱਦਾਂ ਮੈਂ ਸਾਰੇ ਅੰਬ ਕੱਟ ਲਏ ਆ ਪਹਿਲਾਂ, ਠੀਕ ਹੈ ਜੀ। ਤੇ ਇੱਦਾਂ ਇਹ ਅੰਬ ਕੱਟਣ ਤੋਂ ਬਾਅਦ ਆਹ ਅਸੀਂ ਆਹ ਦੇਖੋ ਗਿਟਕਾਂ ਕੱਢ ਲਈਆਂ ਇਹਨਾਂ ਵਿੱਚੋਂ। ਇੱਦਾਂ ਕਰਕੇ ਆਹ ਗਿਟਕਾਂ ਕੱਢ ਲਈਆਂ ਇਹਨਾਂ ਵਿੱਚੋਂ ਗਿਟਕਾਂ। ਆਹ ਦੇਖੋ, ਗਿਟਕਾਂ ਕੱਢੀਆਂ ਹੋਈਆਂ। ਗਿਟਕਾਂ ਕੱਢਣ ਤੋਂ ਬਾਅਦ ਇਹਨਾਂ ਨੂੰ ਆਹ ਬਾਲਟੀ ਵਿੱਚ ਪਾ ਲੈਣਾ। ਇਹਨਾਂ ਨੂੰ ਮਲ ਮਲ ਕੇ ਧੋਣਾ। ਇਹਨਾਂ ਨੂੰ ਮਲ ਮਲ ਕੇ ਅਸੀਂ ਧੋਵਾਂਗੇ। ਧੋਣ ਤੋਂ ਬਾਅਦ ਅੱਗੇ ਅਸੀਂ ਇਹਨੂੰ ਧੁੱਪ ਵਿੱਚ 1 ਘੰਟਾ ਸੁਕਾਉਣ ਲਈ ਰੱਖਾਂਗੇ। ਸੁਕਾਉਣ ਤੋਂ ਬਾਅਦ ਤੁਹਾਨੂੰ ਅਚਾਰ ਪਾਉਣ ਦੀ ਵਿਧੀ ਦੱਸਾਂਗੇ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਬਣਾਉਣ ਜਾ ਰਹੇ ਹਾਂ ਅੰਬ ਦਾ ਅਚਾਰ, ਜੋ ਕਿ ਬਹੁਤ ਹੀ ਵਧੀਆ ਰੈਸਪੀ ਹੈ। ਕਈ ਵਾਰ ਘਰ ਵਿੱਚ ਕੋਈ ਸਬਜ਼ੀ ਨਹੀਂ ਬਣੀ ਹੁੰਦੀ ਤੇ ਅਸੀਂ ਇਹਦੇ ਨਾਲ ਆਰਾਮ ਨਾਲ ਰੋਟੀ ਖਾ ਸਕਦੇ ਹਾਂ। ਇਹਦੀ ਵਿਧੀ ਦੱਸਾਂਗੇ। ਵੈਸੇ ਤਾਂ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ, ਪਰ ਜਸਟ ਐਜ਼ ਏ ਅਸੀਂ ਵਲੌਗ ਬਣਾਉਣ ਲਈ ਤੁਹਾਨੂੰ ਦੱਸ ਰਹੇ ਹਾਂ। ਸਭ ਤੋਂ ਪਹਿਲਾਂ ਅਸੀਂ ਅੰਬ ਲਏ ਨੇ, ਹਰੇ ਕਰੜੇ ਅੰਬ ਲਏ ਨੇ, ਪੋਲੇ ਨਹੀਂ ਹੋਣੇ ਚਾਹੀਦੇ। ਸੋ ਲੈ ਕੇ ਅੰਬ ਤੇ ਉਸ ਤੋਂ ਬਾਅਦ ਅਸੀਂ ਇੱਦਾਂ ਆਹ ਫਾੜੀਆਂ ਦੀ ਸ਼ੇਪ ਦੇ ਵਿੱਚ ਅਸੀਂ ਕੱਟ ਲਿਆ। ਵੱਡੀਆਂ ਫਾੜੀਆਂ ਨੇ, ਕਈ ਆਪਾਂ ਛੋਟੀਆਂ ਵੀ ਕੱਟ ਸਕਦੇ ਹਾਂ ਕਿਉਂਕਿ ਬੱਚਿਆਂ ਨੂੰ ਟਿਫਨ ਵਗੈਰਾ 'ਚ ਪਾ ਕੇ ਦੇਣੀਆਂ ਹੁੰਦੀਆਂ ਹਨ। ਆਹ ਟੋਕੇ ਦੀ ਮਦਦ ਨਾਲ ਦੇਖੋ ਤੁਸੀਂ, ਮੈਂ ਤੁਹਾਨੂੰ ਕੱਟਣ ਦੀ ਵਿਧੀ ਦੱਸਾਂਗਾ। ਇਸ ਤਰ੍ਹਾਂ ਕਰਕੇ ਇਹਨੂੰ ਅੰਬ ਨੂੰ ਰੱਖ ਕੇ ਇਸ ਤਰ੍ਹਾਂ ਆਪਾਂ ਹਾਫ 'ਚ ਕੱਟ ਲੈਣਾ ਹੈ। ਹਾਫ ਤੋਂ ਬਾਅਦ ਇਹਨੂੰ ਟੇਢਾ ਕਰਕੇ ਫਿਰ ਇਹਨੂੰ ਦੋ ਫਾੜੀਆਂ 'ਚ ਕੱਟ ਲੈਣਾ। ਆਹ ਦੇਖੋ, ਆਹ ਦੋ ਫਾੜੀਆਂ ਕੱਟੀਆਂ ਗਈਆਂ। ਇਸ ਤੋਂ ਬਾਅਦ ਆਹ ਦੇਖੋ, ਆਹ ਫਿਰ ਇੱਦਾਂ ਆਪਾਂ ਇਸ ਸ਼ੇਪ ਨਾਲ ਕੱਟ ਲੈਣਾ। ਆਹ ਦੇਖੋ, ਇੱਦਾਂ ਮੈਂ ਸਾਰੇ ਅੰਬ ਕੱਟ ਲਏ ਆ ਪਹਿਲਾਂ, ਠੀਕ ਹੈ ਜੀ। ਤੇ ਇੱਦਾਂ ਇਹ ਅੰਬ ਕੱਟਣ ਤੋਂ ਬਾਅਦ ਆਹ ਅਸੀਂ ਆਹ ਦੇਖੋ ਗਿਟਕਾਂ ਕੱਢ ਲਈਆਂ ਇਹਨਾਂ ਵਿੱਚੋਂ। ਇੱਦਾਂ ਕਰਕੇ ਆਹ ਗਿਟਕਾਂ ਕੱਢ ਲਈਆਂ ਇਹਨਾਂ ਵਿੱਚੋਂ ਗਿਟਕਾਂ। ਆਹ ਦੇਖੋ, ਗਿਟਕਾਂ ਕੱਢੀਆਂ ਹੋਈਆਂ। ਗਿਟਕਾਂ ਕੱਢਣ ਤੋਂ ਬਾਅਦ ਇਹਨਾਂ ਨੂੰ ਆਹ ਬਾਲਟੀ ਵਿੱਚ ਪਾ ਲੈਣਾ। ਇਹਨਾਂ ਨੂੰ ਮਲ ਮਲ ਕੇ ਧੋਣਾ। ਇਹਨਾਂ ਨੂੰ ਮਲ ਮਲ ਕੇ ਅਸੀਂ ਧੋਵਾਂਗੇ। ਧੋਣ ਤੋਂ ਬਾਅਦ ਅੱਗੇ ਅਸੀਂ ਇਹਨੂੰ ਧੁੱਪ ਵਿੱਚ 1 ਘੰਟਾ ਸੁਕਾਉਣ ਲਈ ਰੱਖਾਂਗੇ। ਸੁਕਾਉਣ ਤੋਂ ਬਾਅਦ ਤੁਹਾਨੂੰ ਅਚਾਰ ਪਾਉਣ ਦੀ ਵਿਧੀ ਦੱਸਾਂਗੇ।
ਆ ਦੇਖੋ, ਆਪਾਂ ਅੰਬ ਚੀਰ ਕੇ, ਫਾੜੀਆਂ ਚੋਂ ਗਿੜਕਾਂ ਕੱਢ ਕੇ ਤੇ ਧੋ ਕੇ ਤੇ ਆਪਾਂ ਥੱਲੇ ਇਹਨਾਂ ਨੂੰ ਚਾਦਰ ਵਿਛਾ ਕੇ ਕੋਠੇ 'ਤੇ ਸੁੱਕਣੇ ਪਾ ਦਿੱਤੇ ਹਨ। ਹੁਣ ਇਹਨਾਂ ਨੂੰ ਆਪਾਂ 2 ਘੰਟੇ ਧੁੱਪ ਲਵਾਵਾਂਗੇ। ਧੁੱਪ ਲਵਾਉਣ ਤੋਂ ਬਾਅਦ ਤੁਹਾਨੂੰ ਇਹਨਾਂ ਦੇ ਬਣਾਉਣ ਦੀ ਵਿਧੀ ਦੱਸਾਂਗੇ, ਸੋ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ। ਆਹ ਦੇਖੋ,
ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਬਣਾਉਣ ਜਾ ਰਹੇ ਹਾਂ
ਫਾੜੀਆਂ ਚੋਂ ਗਿੜਕਾਂ ਕੱਢ ਕੇ ਤੇ ਧੋ ਕੇ, ਆਪਾਂ ਥੱਲੇ ਇਹਨਾਂ ਨੂੰ ਚਾਦਰ ਵਿਛਾ ਕੇ ਕੋਠੇ 'ਤੇ ਸੁੱਕਣੇ ਪਾ ਦਿੱਤੇ ਹਨ।
ਜੋ ਕਿ ਬਹੁਤ ਹੀ ਵਧੀਆ ਰੈਸਪੀ ਹੈ। ਕਈ ਵਾਰ ਘਰ ਵਿੱਚ ਕੋਈ ਸਬਜ਼ੀ ਨਹੀਂ ਬਣੀ ਹੁੰਦੀ ਤੇ ਅਸੀਂ ਇਹਦੇ ਨਾਲ ਆਰਾਮ ਨਾਲ ਰੋਟੀ ਖਾ ਸਕਦੇ ਹਾਂ।
ਹੁਣ ਇਹਨਾਂ ਨੂੰ ਆਪਾਂ 2 ਘੰਟੇ ਧੁੱਪ ਲਵਾਵਾਂਗੇ। ਧੁੱਪ ਲਵਾਉਣ ਤੋਂ ਬਾਅਦ ਤੁਹਾਨੂੰ ਇਹਨਾਂ ਦੇ ਬਣਾਉਣ ਦੀ ਵਿਧੀ ਦੱਸਾਂਗੇ, ਸੋ ਸਾਡੇ ਚੈਨਲ ਨਾਲ ਬਣੇ ਰਹੋ।
ਇਹਦੀ ਵਿਧੀ ਦੱਸਾਂਗੇ। ਵੈਸੇ ਤਾਂ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ, ਪਰ ਜਸਟ ਐਜ਼ ਏ ਅਸੀਂ ਵਲੌਗ ਬਣਾਉਣ ਲਈ ਤੁਹਾਨੂੰ ਦੱਸ
ਧੰਨਵਾਦ।
ਪਲਾਸਟਿਕ ਦਾ ਡੱਬਾ ਲੈ ਕੇ
ਰਹੇ ਸਭ ਤੋਂ ਪਹਿਲਾਂ ਅਸੀਂ ਅੰਬ ਲਏ ਨੇ, ਹਰੇ ਕਰੜੇ ਅੰਬ ਲਏ ਨੇ, ਪੋਲੇ ਨਹੀਂ ਹੋਣੇ ਚਾਹੀਦੇ।
ਤੇ ਧੁੱਪ ਵਿੱਚ ਰੱਖ ਦਿੱਤਾ ਹੈ ਤਾਂ ਜੋ ਇਸ ਵਿੱਚ ਜੋ ਪਾਣੀ ਵਗੈਰਾ ਹੈ ਉਹ ਸੁੱਕ ਜਾਏਗਾ ਤੇ ਅਚਾਰ ਪਾਉਣ ਦੇ ਯੋਗ ਹੋ ਜਾਏਗਾ।
ਸੋ ਲੈ ਕੇ ਅੰਬ ਤੇ ਉਸ ਤੋਂ ਬਾਅਦ ਅਸੀਂ ਇੱਦਾਂ
ਇਹ ਅੰਬ ਆਪਾਂ ਧੁੱਪ ਲਵਾ ਲਈ ਸੀ 2 ਘੰਟੇ।
ਆਹ ਫਾੜੀਆਂ ਦੀ ਸ਼ੇਪ ਦੇ ਵਿੱਚ ਅਸੀਂ ਕੱਟ ਲਿਆ। ਵੱਡੀਆਂ ਫਾੜੀਆਂ ਨੇ, ਕਈ ਆਪਾਂ ਛੋਟੀਆਂ ਵੀ ਕੱਟ ਸਕਦੇ ਹਾਂ, ਕਿਉਂਕਿ ਬੱਚਿਆਂ ਨੂੰ ਟਿਫਨ ਵਗੈਰਾ 'ਚ ਪਾ ਕੇ ਦੇਣੀਆਂ ਹੁੰਦੀਆਂ ਹਨ।
ਮਸਾਲੇ ਦੇ ਵਿੱਚ ਇੱਦਾਂ
ਆਹ ਟੋਕੇ ਦੀ ਮਦਦ ਨਾਲ ਦੇਖੋ ਤੁਸੀਂ।
ਆਪਾਂ ਇਸ ਡੱਬੇ ਵਿੱਚ ਪਾਵਾਂਗੇ ਤੇ ਇਹਨੂੰ ਬੰਨ੍ਹ ਕੇ ਇਹਦਾ ਮੂੰਹ ਢੱਕਣ ਨਹੀਂ ਦੇਣਾ, ਬੰਨ੍ਹ ਕੇ ਤੇ ਇਹਨੂੰ ਹਫ਼ਤਾ ਆਪਾਂ ਧੁੱਪ ਮਸਾਲੇ ਵਿੱਚ ਆਪਾਂ ਕੀ ਪਾਇਆ ਜੀ?
ਮੈਂ ਤੁਹਾਨੂੰ ਕੱਟਣ ਦੀ ਵਿਧੀ ਦੱਸਾਂਗਾ। ਇਸ ਤਰ੍ਹਾਂ ਆਪਾਂ ਹਾਫ 'ਚ ਕੱਟ ਲੈਣਾ।
ਇਹਦੇ ਵਿੱਚ 1 ਲੀਟਰ ਸਰੋਂ ਦਾ ਤੇਲ ਪਾਇਆ, 1 ਲੀਟਰ ਸਰੋਂ ਦਾ ਤੇਲ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ 50 ਗ੍ਰਾਮ ਕਲੌਂਜੀ ਪਾਈ ਹੈ, 100 ਗ੍ਰਾਮ ਇਹਦੇ ਵਿੱਚ ਮੇਥੇ ਪਾਏ ਆ ਮੋਟੇ, 100 ਗ੍ਰਾਮ ਸੌਂਫ ਪਾਈ ਹੈ ਜੀ, ਅੱਧਾ ਪੈਕਟ ਲੂਣ ਦਾ, 600 ਗ੍ਰਾਮ ਆਪਾਂ ਲੂਣ ਪਾਇਆ ਜੀ, 100 ਗ੍ਰਾਮ ਹਲਦੀ ਤੇ 100 ਗ੍ਰਾਮ ਇਹਦੇ ਵਿੱਚ ਮਿਰਚ ਪਾਈ ਹੈ ਤੇ ਅੱਧੀ ਕੌਲੀ ਆਪਾਂ ਇਹਦੇ ਵਿੱਚ ਖੰਡ ਇਸ ਲਈ ਪਾਈ ਹੈ ਇਹਦਾ ਰੰਗ ਬਣਿਆ ਰਹੇਗਾ ਤੇ ਖਰਾਬ ਨਹੀਂ ਠੀਕ ਹੈ, ਤੇ ਇੱਦਾਂ
ਇਹ ਅੰਬ ਕੱਟਣ ਤੋਂ ਬਾਅਦ ਆਹ ਅਸੀਂ ਗਿੜਕਾਂ ਕੱਢ ਲਈਆਂ ਇਹਨਾਂ ਵਿੱਚੋਂ ਇੱਦਾਂ ਕਰਕੇ। ਆਹ ਗਿੜਕਾਂ ਕੱਢ ਲਈਆਂ ਇਹਨਾਂ ਵਿੱਚੋਂ ਗਿਟਕਾਂ। ਆਹ ਦੇਖੋ, ਗਿੜਕਾਂ ਕੱਢੀਆਂ ਹੋਈਆਂ। ਗਿੜਕਾਂ ਕੱਢਣ ਤੋਂ ਬਾਅਦ ਇਹਨਾਂ ਨੂੰ ਆਹ ਬਾਲਟੀ ਵਿੱਚ ਪਾ ਲੈਣਾ।
ਇਹ ਅੰਬ ਆਪਾਂ ਧੁੱਪ ਲਵਾ ਲਈ ਸੀ।
ਇਹਨਾਂ ਨੂੰ ਮਲ ਮਲ ਕੇ ਧੋਣਾ। ਇਹਨਾਂ ਨੂੰ ਮਲ ਮਲ ਕੇ ਅਸੀਂ ਧੋਵਾਂਗੇ। ਧੋਣ ਤੋਂ ਬਾਅਦ ਅੱਗੇ ਅਸੀਂ ਵਿੱਚ 1 ਘੰਟਾ ਸੁਕਾਉਣ ਲਈ ਸੁਕਾਉਣ ਤੋਂ ਬਾਅਦ ਤੁਹਾਨੂੰ ਅਚਾਰ ਪਾਉਣ ਦੀ ਵਿਧੀ ਦੱਸਾਂਗੇ।
ਮਸਾਲਾ ਬਣਾ ਰੈਡੀ ਕਰਕੇ ਮਸਾਲੇ ਦੇ ਵਿੱਚ ਇੱਦਾਂ ਹੁਣ ਇਹਨੂੰ ਇਸ ਡੱਬੇ ਵਿੱਚ ਪਾਵਾਂਗੇ ਤੇ ਇਹਨੂੰ ਇਸ ਤੋਂ ਉੱਪਰ ਬੰਨ੍ਹ ਕੇ ਇਹਦਾ ਮੂੰਹ ਢੱਕਣ ਨਹੀਂ ਦੇਣਾ, ਬੰਨ੍ਹ ਕੇ ਤੇ ਇਹਨੂੰ ਹਫ਼ਤਾ ਆਪਾਂ ਧੁੱਪ ਲਵਾਵਾਂਗੇ।
ਆਪਾਂ ਫਾੜੀਆਂ ਚੋਂ ਧੋ ਕੇ ਆਪਾਂ ਥੱਲੇ ਇਹਨਾਂ ਨੂੰ ਚਾਦਰ
ਮਸਾਲੇ ਵਿੱਚ ਆਪਾਂ ਕੀ ਪਾਇਆ ਜੀ? ਇਹਦੇ ਵਿੱਚ 1 ਲੀਟਰ ਸਰੋਂ ਦਾ ਤੇਲ ਪਾਇਆ, ਸਰੋਂ ਦਾ ਤੇਲ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ 50 ਗ੍ਰਾਮ
ਹੁਣ ਇਹਨਾਂ ਨੂੰ ਆਪਾਂ 2 ਘੰਟੇ ਧੁੱਪ ਲਵਾਵਾਂਗੇ।
ਵਿੱਚ ਮੇਥੇ ਪਾਏ,
ਧੁੱਪ ਲਵਾਉਣ ਤੋਂ ਬਾਅਦ ਤੁਹਾਨੂੰ ਇਹਨਾਂ ਦੇ ਬਣਾਉਣ ਦੀ ਵਿਧੀ ਦੱਸਾਂਗੇ, ਸੋ ਸਾਡੇ ਚੈਨਲ ਨਾਲ ਬਣੇ ਰਹੋ।
ਗ੍ਰਾਮ ਆਪਾਂ ਲੂਣ ਪਾਇਆ, 100 ਗ੍ਰਾਮ ਹਲਦੀ ਤੇ 100 ਗ੍ਰਾਮ ਇਹਦੇ ਵਿੱਚ ਮਿਰਚ ਪਾਈ ਹੈ ਤੇ ਅੱਧੀ ਕੌਲੀ ਆਪਾਂ ਇਹਦੇ ਵਿੱਚ ਖੰਡ ਦੀ ਪਾਈ ਹੈ।
ਧੰਨਵਾਦ।
ਖੰਡ ਇਸ ਲਈ ਪਾਈ ਹੈ ਵੀ ਇਹਦਾ ਰੰਗ ਬਣਿਆ ਰਹੇਗਾ ਤੇ ਜ਼ਿਆਦਾ ਚਿਰ ਇਹ ਖਰਾਬ ਨਹੀਂ ਹੋਏਗਾ। ਠੀਕ ਹੈ, ਤੇ ਇੱਦਾਂ ਆਪਾਂ ਮਿਕਸ ਕਰ ਲਿਆ। ਇਹਨੂੰ ਮਿਕਸ ਕਰ ਲਿਆ ਦੋਵਾਂ ਹੱਥਾਂ ਦੇ ਨਾਲ। ਦੋਵਾਂ ਹੱਥਾਂ ਦੇ ਨਾਲ ਮਿਕਸ ਕਰਨ ਤੋਂ ਬਾਅਦ ਇੱਦਾਂ ਕਰਕੇ ਆਪਾਂ ਇਹਨੂੰ ਮਰਤਬਾਨ ਵਿੱਚ ਇਹਦੇ ਵਿੱਚ ਪਾ ਦਿਆਂਗੇ ਡੱਬੇ ਦੇ ਵਿੱਚ। ਇਸ ਤਰ੍ਹਾਂ ਕਰਕੇ ਆਪਾਂ ਇਹਨੂੰ ਡੱਬੇ ਦੇ ਵਿੱਚ ਪਾ ਦਿੱਤਾ ਤੇ ਆਪਾਂ ਇਹਨੂੰ ਹਫ਼ਤਾ ਧੁੱਪ ਲਵਾਉਣ ਵਾਸਤੇ ਰੱਖਾਂਗੇ। ਇਸ ਤਰ੍ਹਾਂ ਕਰਕੇ ਆਪਾਂ ਪਾ ਕੇ ਆਪਾਂ ਜਾਲੀ ਦੀ ਚੁੰਨੀ ਨਾਲ ਬੰਨ੍ਹ ਦਿੱਤਾ ਹੈ। ਆਹ ਦੇਖੋ, ਇੱਦਾਂ ਕਰਕੇ ਇਹ ਮਰਤਬਾਨ ਵਿੱਚ ਇਹਦੇ ਅਚਾਰ ਆ। ਇਹਨੂੰ ਆਪਾਂ 5-6 ਦਿਨ ਇਹਨੂੰ ਧੁੱਪ ਲਵਾਵਾਂਗੇ, ਧੁੱਪ ਲਵਾਇਆ ਕਰਾਂਗੇ ਤੇ ਰਾਤ ਨੂੰ ਇਹਨੂੰ ਆਪਾਂ ਅੰਦਰ ਰੱਖ ਦਾਂਗੇ, ਦਿਨੇ ਇਹਨੂੰ ਧੁੱਪ 'ਚ ਰੱਖਾਂਗੇ ਤੇ ਹਫ਼ਤੇ ਬਾਅਦ ਇਹ ਖਾਣ ਯੋਗ ਹੋ ਜਾਏਗਾ। ਆਹ ਦੇਖੋ, ਆਪਾਂ ਅੰਬ ਚੀਰ ਕੇ, ਫਾੜੀਆਂ 'ਚੋਂ ਗਿੜਕਾਂ ਕੱਢ ਕੇ ਤੇ ਧੋ ਕੇ ਤੇ ਆਪਾਂ ਥੱਲੇ ਇਹਨਾਂ ਨੂੰ ਚਾਦਰ ਵਿਛਾ ਕੇ ਕੋਠੇ 'ਤੇ ਸੁੱਕਣੇ ਪਾ ਦਿੱਤੇ ਹਨ। ਹੁਣ ਇਹਨਾਂ ਨੂੰ ਆਪਾਂ 2 ਘੰਟੇ ਧੁੱਪ ਲਵਾਵਾਂਗੇ। ਧੁੱਪ ਲਵਾਉਣ ਤੋਂ ਬਾਅਦ ਤੁਹਾਨੂੰ ਇਹਨਾਂ ਦੇ ਬਣਾਉਣ ਦੀ ਵਿਧੀ ਦੱਸਾਂਗੇ, ਸੋ ਸਾਡੇ ਚੈਨਲ ਨਾਲ ਬਣੇ ਰਹੋ। ਧੰਨਵਾਦ।
ਇਹ ਅੰਬ ਆਪਾਂ ਕੋਠੇ ਉੱਪਰ ਸੁਕਾ ਲਏ ਸੀ, ਧੁੱਪ ਲਵਾ ਲਈ ਸੀ 2 ਘੰਟੇ। ਸੁੱਕਣ ਤੋਂ ਬਾਅਦ ਇਹਨਾਂ ਅੰਬਾਂ ਨੂੰ ਆਪਾਂ ਮਸਾਲਾ ਬਣਾ ਕੇ ਸਾਰਾ ਰੈਡੀ ਕਰਕੇ ਮਸਾਲੇ ਦੇ ਵਿੱਚ ਇੱਦਾਂ ਆਪਾਂ ਕਰ ਲਿਆ, ਬਣਾ ਲਿਆ। ਹੁਣ ਇਹਨੂੰ ਆਪਾਂ ਇਸ ਡੱਬੇ ਵਿੱਚ ਪਾਵਾਂਗੇ ਤੇ ਇਹਨੂੰ ਇਸ ਤੋਂ ਉੱਪਰ ਬੰਨ੍ਹ।